ਪਹੁੰਚੇ ਹੋਏ ਆ ਤੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਕਾਫੀ ਮੋਰਚਾ ਵੱਧ ਰਿਹਾ ਹੈਗਾ ਤੇ ਨਵੇਂ ਜੋ ਸ਼ੈੱਡ ਪਾਏ ਜਾ ਰਹੇ ਜਾਂ ਤੰਬੂ ਲਗਾਏ ਜਾ ਰਹੇ ਆ ਪੱਕੇ ਤੌਰ ਤੇ ਇੱਥੇ ਰਾਤ ਕੱਟਣ ਲਈ ਜਾਂ ਅੱਗੇ ਮੋਰਚੇ ਨੂੰ ਜਾਰੀ ਰੱਖਣ ਲਈ ਰਹਿਣ ਦੀ ਜਗ੍ਹਾ ਬਣਾਉਣੀ ਬਹੁਤ ਜ਼ਰੂਰੀ ਆ। ਟਰਾਲੀਆਂ ਵੀ ਖੜੀਆਂ ਨੇ ਤੇ ਪੱਕੇ ਟੈਂਟ ਵੀ ਲਾਏ ਜਾ ਰਹੇ ਆ। ਤੇ ਆਹ ਦੇਖੋ, ਕਾਫੀ ਮਿਹਨਤ ਕਰ ਰਹੇ ਨੇ ਬਾਈ ਜੀ ਹੁਣੀ ਸਾਡੇ ਨਾਲ ਖੜੇ ਨੇ। ਬਾਈ ਜੀ, ਇਹ ਟੈਂਟ ਕਿੱਥੋਂ ਲੱਗ ਰਿਹਾ, ਕਿੱਥੋਂ ਦੇ ਹੋ ਤੁਸੀਂ?
ਇਹ ਅਸੀਂ ਬਲਾਕ ਅਬੋਹਰ ਤੋਂ ਆ ਤੇ ਇਹ ਟੈਂਟ ਪਹਿਲਾਂ ਟਰਾਲੀਆਂ ਸੀ ਸਾਡੀਆਂ ਇੱਥੇ, ਪਰ ਟਰਾਲੀਆਂ ਦੇ ਵਿੱਚ ਸੰਗਤ ਬਹੁਤ ਜ਼ਿਆਦਾ ਵੱਧ ਗਈ ਆ। ਪਿੱਛੋਂ ਬਹੁਤ ਸੰਗਤ, ਹਰੇਕ ਪਿੰਡ ਚੋਂ 15, 20, 20 ਬੰਦੇ ਆ ਰਹੇ ਆ, ਬੀਬੀਆਂ ਆ ਰਹੀਆਂ। ਉਹਨਾਂ ਨੂੰ ਦੇਖਦੇ ਹੋਏ ਫਿਰ ਇੱਥੇ ਅਸੀਂ ਟੈਂਟ ਦਾ ਪ੍ਰਬੰਧ ਕਰ ਰਹੇ ਹਾਂ। ਤੇ ਇਹ ਹੁਣ ਪੱਕਾ ਟੈਂਟ ਜਿਹੜਾ ਲੋਹੇ ਨਾਲ ਲਾਇਆ, ਇਹ ਉੱਤੇ ਜਿਹੜਾ ਮੁੰਡਾ ਨਿਰਮਲ ਸਿੰਘ ਹੈ, ਸਾਡਾ ਬਲਾਕ ਪ੍ਰਧਾਨ ਬੱਲੂਆਣਾ।
ਅੱਛਾ ਜੀ।
ਤੇ ਮੈਂ ਬਲਾਕ ਪ੍ਰਧਾਨ ਅਬੋਹਰ ਆ।
ਠੀਕ ਹੈ ਜੀ।
ਤੇ ਹੱਥੀਂ ਕੰਮ ਕਰਦੇ ਪਏ ਆ, ਕਿਉਂਕਿ ਸਰਕਾਰ ਸੋਚਦੀ ਸੀ ਵੀ ਜਿਹੜਾ ਕਿਸਾਨ ਇਦਾਂ ਹੀ ਬੈਠੇ ਹੋਏ ਆ। ਹਾਂਜੀ। ਤੇ ਹੁਣ ਉਹਨੂੰ ਪਤਾ ਲੱਗਿਆ ਵੀ ਵਾਕਈ ਕਿਸਾਨ ਆਪਦੀ ਹੱਕੀ ਮੰਗਾਂ ਲਈ ਬੈਠੇ ਹੋਏ ਆ। ਹਾਂ, ਲਗਾਤਾਰ ਦੁਨੀਆ ਜਿਹੜੇ ਆਪਦੀਆਂ ਮੰਗਾਂ ਵਾਸਤੇ ਇੱਥੇ ਆ ਰਹੀ ਆ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਰੱਬ ਤੁਹਾਡਾ ਭਲਾ ਕਰੇ 18 ਦਿਨ ਹੋ ਗਏ ਆ। ਤੇ ਜੇ ਆਪਾਂ ਵੇਖੀਏ ਵੀ ਇੱਕ ਦਿਨ ਭੁੱਖਾ ਨਹੀਂ ਰਿਹਾ ਜਾ ਸਕਦਾ। ਅੱਜ ਉਹਨੇ ਸਰੀਰ ਜਿਹੜਾ ਆਪਣਾ ਸੀਗਾ ਉਸ ਕਿਸਾਨੀ ਵਾਸਤੇ ਅਰਪਣ ਕਰ ਦਿੱਤਾ, ਚਾਹੇ ਉਹ ਪੰਜਾਬ ਦਾ ਕਿਸਾਨ ਹੈ, ਚਾਹੇ ਉਹ ਬੰਗਾਲ ਦਾ ਕਿਸਾਨ ਹੈ, ਚਾਹੇ ਯੂਪੀ ਦਾ ਕਿਸਾਨ ਹੈ, ਚਾਹੇ ਬਿਹਾਰ ਦਾ ਕਿਸਾਨ ਹੈ। ਇਹ ਇਕੱਲਾ ਪੰਜਾਬ ਵਾਸਤੇ ਨਹੀਂ, ਹਮੇਸ਼ਾ ਜਿਹੜੇ ਸਾਡੇ ਇਤਿਹਾਸ ਦੇ ਵਿੱਚ ਸੀ ਪੰਜਾਬ ਲੋਕਾਂ ਨੂੰ ਸੇਧ ਦਿੰਦਾ ਸੀ, ਉਸੇ ਤਹਿਤ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਜਿਹੜਾ ਅੰਦੋਲਨ ਸਟਾਰਟ ਕੀਤਾ, ਕਿਉਂਕਿ ਐਮਐਸਪੀ ਸਾਰੇ ਦੇਸ਼ ਨੂੰ ਦਿਵਾਉਣ ਵਾਸਤੇ ਲੜਦੇ ਪਏ ਆ।
ਬਿਲਕੁਲ। ਬਾਈ ਜੀ ਉਹਨਾਂ ਨੇ ਦੱਸਿਆ ਵੀ ਜੋ ਕਿ ਰਹਿਣ ਲਈ ਕਾਫੀ ਇੱਥੇ ਮੁਸ਼ਕਿਲ ਹੋ ਰਹੀ ਸੀਗੀ, ਬੀਬੀਆਂ ਵੀ ਆ ਰਹੀਆਂ ਸੀਗੀਆਂ, ਸੰਗਤ ਵੱਧ ਰਹੀ ਸੀਗੀ ਤੇ ਅਬੋਹਰ ਤੋਂ ਨੇ ਇਹ, ਇਹਨਾਂ ਨੇ ਇੱਥੇ ਪੱਕਾ ਟੈਂਟ ਲਾਇਆ ਹੈਗਾ, ਆਪਣੇ ਆਪ ਹੀ ਇਹ ਲਾ ਰਹੇ ਨੇ। ਬਲਾਕ ਪ੍ਰਧਾਨ ਸੀਗੇ ਬਾਈ ਜੀ, ਉੱਪਰ ਬੈਠੇ ਆ, ਕਾਫੀ ਮਿਹਨਤ ਕੀਤੀ ਆ ਉਹਨਾਂ ਨੇ, ਜਾਲ ਵਗੈਰਾ ਬੰਨ੍ਹ ਰਹੇ ਨੇ ਟੈਂਟ ਦਾ। ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਆ ਜਾਈਏ ਫਿਰ ਉੱਤੇ ਹੀ। ਉਹ ਬੱਲੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ ਜੀ, ਉੱਪਰ ਚੜ੍ਹੇ ਹੋਏ ਹੋ, ਇਹ ਜੋ ਕੰਮ ਤੁਸੀਂ ਪਹਿਲਾਂ ਸਿੱਖਿਆ ਹੋਇਆ ਹੈ ਜਾਂ ਵੈਸੇ ਹੀ ਤੁਸੀਂ ਕਰ ਲੈਂਦੇ ਹੋ?
ਨਾ ਜੀ ਨਾ, ਇਹ ਤਾਂ 2020 ਤੋਂ ਮੋਦੀ ਸਰਕਾਰ ਨੇ ਹੀ ਸਿਖਾਇਆ ਸਾਰਾ, ਜਾਲ ਜੂਲਾ, ਘਰ ਬਣਾਉਣੇ, ਰੋਟੀਆਂ ਪਕਾਉਣੀਆਂ, ਸਾਰਾ ਕੁਝ ਹੀ ਸਿਖਾਤਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਕਾਨੂੰਨ ਹੀ ਇਦਾਂ ਦੇ ਲਿਆ ਰਹੇ ਆ ਵੀ ਆਮ ਜਿਹੜੇ ਕਿਸਾਨ ਆ ਉਹ ਘਰੇ ਰਹਿ ਹੀ ਨਹੀਂ ਸਕਦੇ ਅੰਦੋਲਨ ਕਰੇ ਬਿਨਾਂ, ਤੇ ਅੰਦੋਲਨ ਕਰਨਾ ਜ਼ਰੂਰੀ ਹੋ ਗਿਆ, ਕਿਉਂਕਿ ਜਿਹੜੀ ਮੋਦੀ ਸਰਕਾਰ ਆ ਉਹ ਕਿਸਾਨਾਂ ਨੂੰ ਹਰ ਟਾਈਮ ਮਾਰਨ ਦੀਆਂ ਨੀਤੀਆਂ ਘੜ ਰਹੀ ਹੈ, ਨਾ ਕਿ ਕਿਸਾਨਾਂ ਨੂੰ ਬਚਾਉਣ ਦੀ ਕੋਈ ਨੀਤੀ ਲਿਆ ਰਹੀ ਹੈ। ਖਬਰਾਂ 'ਚ ਤਾਂ ਬਥੇਰੇ ਕਿਸਾਨ ਹਿਤੈਸ਼ੀ ਬਣਦੇ ਆ। ਅਸੀਂ ਮੋਦੀ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਸਾਨੂੰ ਨਾ ਕਿਸੇ 2000 ਦੀ ਲੋੜ ਆ, ਨਾ 4000 ਦੀ ਲੋੜ ਆ, ਉਹ ਭਾਵੇਂ ਦੀ ਆਪਦੇ ਕੋਲੇ ਰੱਖੋ। ਸਾਨੂੰ ਸਾਡੀ ਐਮਐਸਪੀ ਤੇ ਸਾਨੂੰ ਸਾਡੇ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਭਾਅ ਦੇ ਦਿਓ, ਸਾਨੂੰ ਕਿਸੇ ਦੇ 2000 ਦੀ ਲੋੜ ਨਹੀਂ ਗੀ। ਤੇ ਮੇਰੀ ਅਪੀਲ ਵੀ ਆ ਹੁਣ ਆਪਣੇ ਡੱਲੇਵਾਲ ਸਾਹਿਬ ਨੇ ਦੇਖੋ ਆਪਦਾ ਸਰੀਰ ਦਾਅ ਤੇ ਲਾ ਕੇ ਆਲ ਇੰਡੀਆ ਦੇ ਕਿਸਾਨਾਂ ਵਾਸਤੇ, ਨਾ ਕਿ ਇਕੱਲੇ ਪੰਜਾਬ ਹਰਿਆਣਾ ਦੇ ਕਿਸਾਨਾਂ, ਆਲ ਇੰਡੀਆ ਦੇ ਕਿਸਾਨਾਂ ਵਾਸਤੇ ਆਪਣਾ ਸਰੀਰ ਆ ਜਿਹੜਾ ਉਹ ਰਿਸਕ ਤੇ ਲੈ ਕੇ ਉਹਨਾਂ ਨੇ ਮਤਲਬ ਸ਼ਹੀਦੀ ਪਾਉਣ ਵਾਸਤੇ ਉਹ ਬੈਠੇ ਹੋਏ ਆ, ਠੀਕ ਹੈ। ਹੁਣ ਆਲ ਇੰਡੀਆ ਦੇ ਕਿਸਾਨਾਂ ਨੂੰ ਅਪੀਲ ਆ ਵੀ ਉਹ ਸਾਰੇ ਹਜੂਮ ਬੰਨ੍ਹ ਕੇ ਖਨੌਰੀ ਸ਼ੰਭੂ ਬਾਰਡਰਾਂ ਤੇ ਇੰਨਾ ਕੁ ਇਕੱਠ ਕਰ ਦਿਓ ਵੀ ਇਸ ਗੂੰਗੀ ਬੋਲੀ ਸਰਕਾਰ ਦੇ ਕੰਨ ਖੁੱਲ੍ਹ ਜਾਣ ਤੇ ਨਾ ਹੀ ਇਹ ਸਰਕਾਰ ਡੱਲੇਵਾਲ ਸਾਹਿਬ ਨੂੰ ਹੱਥ ਪਾ ਸਕੇ, ਕਿਉਂਕਿ ਪਹਿਲਾਂ ਇਹਨਾਂ ਨੇ ਕੀਤਾ ਸੀ, ਆਪਣੇ ਪੰਜਾਬ ਸਰਕਾਰ ਹੈ ਜਿਹੜੀ ਮਾਨ ਸਰਕਾਰ ਹੈ, ਜਿਨ੍ਹਾਂ ਨੇ ਕੇਸਰੀ ਪੱਗਾਂ ਬੰਨ੍ਹੀਆਂ ਹੋਈਆਂ, ਉਹ ਸਿਰਫ ਪੱਗਾਂ ਹੀ ਕੇਸਰੀ ਹੈ, ਅੰਦਰੋਂ ਤਾਂ ਉਹ ਵੀ ਆਰਐਸਐਸ ਦੇ ਗੁਲਾਮ ਹੋਏ ਪਏ ਆ, ਕਿਉਂਕਿ ਕੋਈ ਫੈਸਲਾ ਹੀ ਨਹੀਂ ਲੈ ਰਹੇ ਉਹ ਪੰਜਾਬ ਦੇ ਹੱਕ ਵਾਸਤੇ। ਪਹਿਲਾਂ ਪਾਣੀਆਂ ਵਾਸਤੇ ਨਹੀਂ ਕੋਈ ਫੈਸਲਾ ਲਿਆ, ਜੇ ਉਧਰ ਕੋਈ ਬੁੱਢੇ ਨਾਲੇ ਵਾਸਤੇ ਗਿਆ ਤਾਂ ਉਹਨਾਂ ਤੇ ਡਾਂਗਾਂ ਵਰ੍ਹਾਈਆਂ, ਉਧਰ ਭਈਆਂ ਦੀ ਹਮਾਇਤ ਕੀਤੀ। ਸੋ ਕੋਈ ਵੀ ਇਦਾਂ ਦਾ ਕੰਮ ਨਹੀਂ ਉਹਨਾਂ ਨੇ ਕੀਤਾ ਵੀ ਜਿਹੜਾ ਪੰਜਾਬ ਦੀ ਹੱਕ ਵਾਸਤੇ ਲੜਾਈ ਲੜੀ ਹੋਵੇ ਜਾਂ ਪੰਜਾਬ ਦੇ ਹੱਕ 'ਚ ਹੋਵੇ। ਹਾਂ, ਬੀਜੇਪੀ ਦੀ ਬੀ ਟੀਮ ਬਣ ਕੇ ਭੁਗਤ ਰਹੇ ਆ। ਹੁਣ ਤੁਸੀਂ ਦੇਖ ਲਓ ਵੀ ਪੰਜਾਬ ਦੇ ਇੱਕ ਮੇਨ ਆਗੂ, ਆਲ ਇੰਡੀਆ ਗੈਰ ਰਾਜਨੀਤਿਕ ਮੋਰਚੇ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ 18 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ ਤੇ ਇਸ ਗੂੰਗੇ ਮੁੱਖ ਮੰਤਰੀ ਦੇ ਮੂੰਹ ਚੋਂ ਇੱਕ ਬੋਲ ਸੁਣਿਆ ਤੁਸੀਂ? ਕਿਉਂਕਿ ਜਦੋਂ ਬੀਜੇਪੀ ਕਹੂਗੀ, ਜਦੋਂ ਅਮਿਤ ਸ਼ਾਹ ਦਾ ਫੋਨ ਆਊਗਾ ਵੀ ਭਾਈ ਤੂੰ ਆਹ ਬਿਆਨ ਦੇ ਦੇ, ਉਦੋਂ ਹੀ ਬਿਆਨ ਮੂੰਹ ਚੋਂ ਨਿਕਲਣਾ, ਉਦੋਂ ਪਹਿਲਾਂ ਨਹੀਂ ਨਿਕਲਣਾ। ਇਹ ਗੁਲਾਮੀ ਦੀਆਂ ਹੱਦਾਂ ਪਾਰ ਕਰ ਚੁੱਕਾ ਜਿਹੜਾ ਆਪਣਾ ਸੀਐਮ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀ, ਉਹਨਾਂ ਨੇ ਬਹੁਤ ਵਧੀਆ ਗੱਲ ਸੁਣਾਈ ਆ ਤੇ ਉਹਨਾਂ ਦੇ ਜਜ਼ਬਾਤ ਬੋਲ ਰਹੇ ਸੀਗੇ, ਕਿਉਂਕਿ ਜੋ ਕਿਸਾਨੀ ਸੰਘਰਸ਼ ਨੂੰ ਲੈ ਕੇ ਜੋ ਕੁਝ ਹੋ ਰਿਹਾ ਗਾ ਜਾਂ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਕਿਉਂਕਿ ਆਪਣੇ ਜੋ ਪ੍ਰਜਾਤੰਤਰਿਕ ਜੋ ਆਪਾਂ ਕਹਿ ਦਈਏ ਵੀ ਰਾਈਟਸ ਹੁੰਦੇ ਆ ਬੰਦੇ ਦੇ, ਉਹ ਰਾਈਟਸ ਦੇ ਅਧੀਨ ਹੀ, ਕਨਸਟੀਟਿਊਸ਼ਨ ਰਾਈਟ ਦੇ ਅਧੀਨ ਹੀ ਇਹ ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ ਪਹੁੰਚ ਰਹੇ ਸੀਗੇ, ਪਰ ਇਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਜੀ।